ਸਾਡੇ ਪਾਰਟੀ ਦੇ ਜਨਰਲ ਸਕੱਤਰ ਸੁਖਚੈਨ ਸਿੰਘ ਜੀ ਅਤਲਾ। ਓਨਾ ਚਿਰ ਮੈਂ ਸਤਿਕਾਰ ਕਮੇਟੀ ਦਾ ਧੰਨਵਾਦ ਕਰਦਾ ਜੀ, ਜਿਹੜੇ ਇੱਥੇ ਆਏ ਉਹਨਾਂ ਨੂੰ ਜੀ ਆਇਆਂ। ਨਿਰਮਲ ਸਿੰਘ ਅੰਮ੍ਰਿਤਸਰ ਤੋਂ ਤੇ ਪ੍ਰਿਤਪਾਲ ਸਿੰਘ, ਇਹ ਵੀ ਆਏ ਨੇ, ਇਹਨਾਂ ਨੂੰ ਵੀ ਜੀ ਆਇਆਂ, ਧੰਨਵਾਦ।
झनझनाहट से जल्द आराम पाएं सेंसोडाइन रैपिड रिलीफ के साथ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਊਂਡ ਵਾਲੇ ਵੀਰ ਨੂੰ ਕਹਿਣਾ, ਬਾਈ ਬਾਜ ਦਾ ਕਲੀਅਰ ਕਰਦੇ, ਬਾਜ ਨਹੀਂ ਪਿੱਛੇ ਸੰਗਤ ਨੂੰ ਆ ਰਹੀ। 2-3 ਮਿੰਟ ਹੋ ਗਏ ਤੈਨੂੰ ਭਾਲਦੇ ਫਿਰਦਿਆਂ ਨੂੰ। ਅੱਜ ਕੌਮ ਦੇ ਮਹਾਨ ਜਰਨੈਲ, 21ਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੰਗਤ ਜੀ, ਆਪਾਂ ਗੱਲ ਕਰਦੇ ਆਂ 2027 ਦੇ ਵਿੱਚ ਸਰਕਾਰੇ ਖਾਲਸਾ ਬਣਾਉਣ ਦੀ। 21ਵੀਂ ਸਦੀ ਦਾ ਉਹ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੇ ਬਚਨ ਸੀ ਕਿ ਜਿਸ ਦਿਨ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਜਾਂ ਫੌਜ ਐਂਟਰ ਹੋ ਗਈ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਅੱਜ ਪੰਜਾਬ ਦੇ ਵਿੱਚ ਸਿੱਖਾਂ ਨੂੰ, ਸਿੱਖਾਂ ਦੇ ਆਗੂ ਜਿਹੜੇ ਲਗਭਗ 2 ਦਰਜਨ ਤੋਂ ਉੱਪਰ ਜਥੇਬੰਦੀਆਂ ਨੇ, ਹਰ ਬੰਦਾ ਕਹਿੰਦਾ ਕਿ ਮੈਂ ਜੋ ਗੱਲ ਕਰ ਰਿਹਾ ਕੌਮ ਦੇ ਭਲੇ ਲਈ ਗੱਲ ਕਰ ਰਿਹਾ, ਦੂਜੇ ਸਾਰੇ ਗਲਤ ਕਰ ਰਹੇ ਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਵੀ ਲਫ਼ਜ਼, ਇੱਕ ਵੀ ਸਪੀਚ ਕਿਸੇ ਪੰਥਕ ਆਗੂ ਵਿਰੁੱਧ ਕਦੇ ਨਹੀਂ ਸੀ ਆਈ। ਜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਪਾਰਟੀ ਬਣਾਈ ਗਈ ਹੈ ਤਾਂ ਪੰਜਾਬ ਦੇ ਹਜ਼ਾਰਾਂ ਬੰਦਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਜੀ, ਪਰਿਵਾਰਵਾਦ ਹੋ ਗਿਆ। ਅਸਲ ਦੇ ਵਿੱਚ ਚਾਹੀਦਾ ਕੀ ਹੈ? ਜੋ ਵੀ ਚਾਹੇ ਉਹ ਇੱਕ ਕਦਮ 2027 ਦੇ ਵਿੱਚ ਸਰਕਾਰੇ ਖਾਲਸਾ ਬੁਲਾਉਣ ਲਈ ਪੱਟ ਰਿਹਾ, ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ। ਜੋ ਜਿੰਨਾ ਕਰ ਰਿਹਾ, ਆਪਣੀ ਹੈਸੀਅਤ ਮੁਤਾਬਕ ਜੋ ਜਿੰਨਾ ਕਰ ਰਿਹਾ, ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਗੁਰੇਜ਼ ਕਰਨਾ ਚਾਹੀਦਾ। ਸਮਾਂ ਥੋੜਾ। ਦੂਸਰੀ ਇੱਕ ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤਾ ਗਿਆ। ਅਸੀਂ ਬਾਦਲ ਪਰਿਵਾਰ ਜੋ ਹਜ਼ਾਰਾਂ ਫੁੱਟ ਡੂੰਘੇ ਖੱਡੇ 'ਚ ਡਿੱਗ ਚੁੱਕਿਆ ਹੈ, ਉਹਦਾ ਬਾਰ-ਬਾਰ ਜ਼ਿਕਰ ਨਾ ਕਰੀਏ ਤਾਂ ਬਹੁਤ ਵਧੀਆ ਹੋਵੇਗਾ। ਗਿਆਨੀ ਹਰਪ੍ਰੀਤ ਸਿੰਘ ਨੇ ਕੌਮ ਵੱਲੋਂ 7 ਲੱਖ ਦੇ ਇਕੱਠ 'ਚ ਬਣਾਏ ਜਥੇਦਾਰ ਜਗਤਾਰ ਸਿੰਘ ਹਵਾਰੇ ਦੇ ਬਰੋਬਰ ਜਥੇਦਾਰੀ ਲੈਣ ਦਾ ਗੁਨਾਹ ਕੀਤਾ। ਉਸ ਸਮੇਂ ਕੋਈ ਵੀ ਬੰਦਾ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਲੱਗਣ ਨੂੰ ਤਿਆਰ ਨਹੀਂ ਸੀ, ਪਰ ਸਾਡੇ ਭੋਲੇ ਭਾਲੇ ਸਿੱਖ ਇਹ ਭੁੱਲ ਜਾਂਦੇ ਆ। ਗਿਆਨੀ ਹਰਪ੍ਰੀਤ ਸਿੰਘ ਇੱਕ ਵੀ ਕੰਮ ਕੋਈ ਦੱਸਿਆ ਜਾਓ ਕੌਮ ਦਾ ਉਹਨੇ ਸਵਾਰਿਆ। ਸਾਡੀਆਂ ਪੱਗਾਂ ਰੋਲਦਾ ਰਿਹਾ, ਜੋ ਕੀਤਾ ਉਹ ਭਰ ਲਿਆ। ਸਾਨੂੰ ਆਪਣੇ ਕੌਮੀ ਘਰ ਦੀ ਗੱਲ ਕਰਨੀ ਚਾਹੀਦੀ ਆ। ਸਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ ਗਾ, ਜਥੇਦਾਰ ਜਗਤਾਰ ਸਿੰਘ ਹਵਾਰਾ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।